vineshphogat ਨੂੰ ਦੋ ਹਜ਼ਾਰ ਚੌਵੀ olympics ਦੀਆਂ ਖੇਡਾਂ ਤੋਂ ਡਿਸਕੁਆਲੀਫਾਈ ਕਰਨ ਤੋਂ ਬਾਅਦ ਇੱਕ ਹੋਰ ਭਾਰਤੀ ਪਹਿਲਵਾਨ ਨੂੰ ਵੱਡਾ ਝਟਕਾ ਲੱਗਾ ਹੈ। ਨੌਜਵਾਨ ਪਹਿਲਵਾਨ Antim Panghal ਅਤੇ ਉਸ ਦੀ ਪੂਰੀ ਟੀਮ Paris olympic ਤੋਂ ਬਾਹਰ ਹੋਈ ਹੈ। Paris ਛੱਡਣ ਦੇ ਵੀ ਹੁਕਮ ਦਿੱਤੇ ਗਏ ਨੇ। Antim Panghal ਦੀ ਭੈਣ ਨਿਸ਼ਾ ਆਪਣੇ ਅਕੈਡੀਟੇਸ਼ਨ ਕਾਰਡ ਦੀ ਵਰਤੋਂ ਕਰਕੇ ਐਥਲੀਟ ਪਿੰਡ ਵਿੱਚ ਦਾਖਲ ਹੋਣ ਲਈ ਫੜੀ ਗਈ ਸੀ। ਅਨਅਧਿਕਾਰਤ ਵਰਤੋਂ ਕਾਰਨ ਅਨੁਸ਼ਾਸਨ ਦੀ ਉਲੰਘਣਾ ਕਰਨ ਤੇ ਕੀਤੀ ਗਈ ਹੈ ਕਾਰਵਾਈ। ਭਾਰਤੀ ਪਹਿਲਵਾਨ Antim Panghal ਦੀ Paris olympic ਦੇ ਵਿੱਚ ਜੋ ਮਾਨਤਾ ਸੀ, ਉਹ ਰੱਦ ਕਰ ਦਿੱਤੀ ਗਈ ਹੈ ਅਤੇ ਉਸ ਨੂੰ Paris ਛੱਡਣ ਦੇ ਹੁਕਮ ਦਿੱਤੇ ਗਏ ਨੇ। ਇਸ ਦੇ ਪਿੱਛੇ ਕਾਰਨ ਕੀ ਹੈ? ਉਸ ਦੀ ਭੈਣ ਹੈ, ਜਿਸ ਨੂੰ ਸੁਰੱਖਿਆ ਅਧਿਕਾਰੀਆਂ ਨੇ ਗਲਤ ਅਕੈਡੀਟੇਸ਼ਨ ਕਾਰਡ ਦੀ ਵਰਤੋਂ ਕਰਕੇ ਕੈਂਪਸ ਵਿੱਚ ਦਾਖਲ ਹੋਣ ਲਈ ਫੜ ਲਿਆ ਸੀ। ਪੰਘਾਲ ਦੀ ਭੈਣ ਨਿਸ਼ਾ ਪੰਘਾਲ ਨੂੰ ਉਸ ਦੇ ਅਪਰਾਧ ਲਈ Paris ਪੁਲਿਸ ਨੇ ਥੋੜੇ ਸਮੇਂ ਲਈ ਹਿਰਾਸਤ ਵਿੱਚ ਲਿਆ ਸੀ, ਪਰ ਬਾਅਦ ਵਿੱਚ ਭਾਰਤੀ ਓਲੰਪਿਕ ਸੰਘ ਆਈ ਓ ਏ ਦੇ ਦਖਲ ਤੋਂ ਬਾਅਦ ਇੱਕ ਚੇਤਾਵਨੀ ਨਾਲ ਛੱਡ ਦਿੱਤਾ ਗਿਆ ਸੀ।